ਲੈ ਵੀ ਬਣਾ ਹੁਣ ਰੀਲ।
ਉਹ ਚੱਲੇ ਹੋ ਸਾਰੇ? ਨਹੀਂ ਰੁਕਦੇ?
ਲੱਗਦਾ ਤੇ ਨਹੀਂ।
ਭਾਈ ਰੁਕ ਜਾਓ।
ਕੋਈ ਬੋਲਿਆ ਹੀ ਨਹੀਂ। ਜਦੋਂ ਮੈਂ ਕਿਹਾ ਚੱਲੇ ਹੋ ਸਾਰੇ, ਕੋਈ ਵੀ ਨਹੀਂ ਬੋਲਿਆ ਵੀ ਹਾਂ ਚੱਲੇ ਆ।
ਕੁਦਰਤੀ ਆਵਾਜ਼ ਨਹੀਂ ਆਈ।
ਇਹ ਤੁਹਾਡੀ ਪ੍ਰਾਪਤੀ ਆ। ਉਹਨਾਂ ਦਾ ਇੱਕ ਕਮੈਂਟ ਕੀਮਤੀ ਆ, ਤੁਹਾਡਾ ਵੀ ਆ। ਭੈਣ ਜੀ ਦਾ ਇੱਕ ਕਮੈਂਟ ਕੀਮਤੀ ਆ, ਰੌਣੀ ਸਾਹਿਬ ਦਾ। ਚਲੋ ਅਸੀਂ ਤਾਂ ਬਹੁਤ ਪਿੱਛੇ ਖੜੇ ਆ, ਪਰ ਉਹਨਾਂ ਦੇ ਵਿੱਚੋਂ ਕਿਸੇ ਦੇ ਮੂੰਹ ਦੇ ਵਿੱਚੋਂ ਨਹੀਂ ਨਿਕਲਿਆ ਚੱਲੇ ਆ।
ਹਾਂ।
ਸਾਰੇ ਦੇ ਮਨ ਮਸੋਸੇ ਪਏ।
ਉਹੀ ਹੋ ਗਿਆ, ਹੋਰ ਹੀ ਹੋ ਗਿਆ।
ਚਲੋ ਫੇਰ।
ਬਹੁਤ ਮਦਦ ਮਿਲੀ ਭਾਜੀ, ਬਹੁਤ ਹੀ ਵਾਕਈ।
ਸੁੱਤੇ ਸੁਭਾਅ ਵੀ ਨਹੀਂ ਨਿਕਲਿਆ ਵੀ ਹਾਂ।
ਔਰ ਸਾਨੂੰ ਮਹਿਸੂਸ ਨਹੀਂ ਹੋਇਆ ਅਸੀਂ ਕਿਸੇ ਬਗਾਨੇ ਮੁਲਕ ਦੇ ਵਿੱਚ ਧਰਮ ਨਾਲ। ਐਦਾਂ ਲੱਗਿਆ ਵੀ ਮਤਲਬ ਅਸੀਂ ਵੈਸੇ ਹੀ ਕਿਸੇ ਰਿਸ਼ਤੇਦਾਰੀ ਚ ਆਏ ਹੋਏ ਆ ਇੱਥੇ, ਵੀ ਕੋਈ ਵੀ ਫਰਕ ਨਹੀਂ ਲੱਗਿਆ, ਇੱਕ ਵੀ ਚੀਜ਼ ਦਾ ਫਰਕ ਨਹੀਂ ਲੱਗਿਆ।
ਕਰਮਜੀਤ ਬਾਈ, ਆਪਾਂ ਜਿਵੇਂ ਟਹਿਣਾ ਸਾਹਿਬ ਨੇ ਕਿਹਾ ਸੀ ਨਾ, ਬਾਹਰ ਵੀ ਬੋਲਦੇ ਵੀ ਅਸੀਂ ਆਪਾਂ ਕਿੰਨੇ ਮੁਲਕਾਂ 'ਚ ਗਏ ਆ ਬਾਈ।
ਬਿਲਕੁਲ।
ਆਪਾਂ ਮਹੀਨੇ ਲਈ ਜਾਂਦੇ ਆ, ਆਪਾਂ ਨੂੰ ਹਫਤੇ ਬਾਅਦ ਲੱਗਦਾ ਹੀ ਭੱਜ ਚੱਲੀਏ।
ਵੀ ਭਾ ਚੱਲੀਏ, ਹਾਂ।
ਭਾਜੀ, ਇੱਕ ਇੱਥੇ ਜਗ੍ਹਾ ਸਾਨੂੰ ਐਂ ਵੀ ਕਿਉਂ ਨਹੀਂ ਹੋਰ ਚਾਰ ਦਿਨ ਰਹਿੰਦੇ।
ਇੱਕ ਹੋਰ ਦੱਸ ਜੀ, ਅਹ ਹਰ ਬੰਦੇ ਦੇ ਆਪੋ ਆਪਣੇ ਪ੍ਰਭਾਵ ਹੁੰਦੇ ਆ, ਬੰਦਾ ਪੱਲੇ ਨਾਲ ਬੰਨ੍ਹ ਕੇ ਲੈ ਜਾਂਦਾ। ਮੈਂ ਉੱਥੇ ਪਿੱਛੇ ਵੀ ਦੱਸ ਕੇ ਹਟਿਆ, ਮੈਨੂੰ ਕਹਿੰਦੇ ਵੀ ਨਫ਼ਰਤ ਕਿਵੇਂ ਖਤਮ ਹੋ ਸਕਦੀ ਕੱਲ, ਕਿਉਂਕਿ ਹਰ ਬੰਦੇ ਦੇ ਅੰਦਰ ਜਗਿਆਸੂ ਹੁੰਦਾ। ਮੈਂ ਕਿਹਾ ਜੀ ਨੌਂ ਵਜੇ ਵਾਲੀਆਂ ਖਬਰਾਂ ਤੁਸੀਂ ਵੀ ਸੁਣਨੀਆਂ ਬੰਦ ਕਰ ਲਓ, ਅਸੀਂ ਵੀ ਕਰ ਦਿੰਦੇ ਹਾਂ। ਸਾਡੇ ਪੰਜਾਹ ਤੋਂ ਲੈ ਕੇ ਸੱਠ ਫੀਸਦੀ ਮਸਲੇ ਹੱਲ ਹੋ ਜਾਣੇ ਆ। ਤੁਸੀਂ ਦੱਸੋ ਜੀ, ਸਾਡੇ ਤੋਂ ਕੋਈ ਉਕਾਈ ਹੋਈ ਹੋਵੇ?
ਨਹੀਂ ਜੀ, ਸਾਰਾ ਮੈਂ ਮੈਂ ਨਾ ਨਾ ਵੀ ਬਹੁਤ ਸਾਰੇ ਲੋਕ, ਬਹੁਤ ਸਾਰੀਆਂ ਗੱਲਾਂ ਵੀ ਹੁੰਦੀਆਂ, ਸਾਰਾ ਕਰਦਾ, ਫਿਰ ਵੀ ਆਖੀਦਾ ਵੀ ਸਾਡੀਆਂ ਬਾਹਾਂ ਖੁੱਲੀਆਂ, ਤੁਸੀਂ ਸਾਰੇ ਆਓ, ਇੱਕ ਦੂਜੇ ਨੂੰ ਗਲਵੱਕੜੀ ਪਾਵਾਂਗੇ, ਇੱਕ ਦੂਜੇ ਨੂੰ ਜਾਣਾਂਗੇ ਤੇ ਫੇਰ ਹੀ ਆਪਾਂ ਅੱਗੇ ਵਧ ਸਕਦੇ ਹਾਂ।
ਸਾਡੇ ਕੋਲੋਂ ਕੋਈ ਗਲਤੀ ਹੋਈ ਹੋਵੇ?
ਸਾਰਿਆਂ ਦਾ ਤੁਹਾਡਾ ਭਾਜੀ ਬਹੁਤ ਧੰਨਵਾਦ।
ਸਾਡਾ ਸੱਤ ਦਿਨ ਦਾ ਵੀਜ਼ਾ ਸੀ ਜੀ, ਸੱਤ ਦਿਨ ਦਾ, ਤੇ ਸੱਤਵੇਂ ਦਿਨ ਅਸੀਂ ਫਿਰ ਉੱਥੇ ਬੈਠੇ ਜਿੱਥੇ ਪਹਿਲੇ ਦਿਨ ਪਹੁੰਚੇ ਸੀ।
ਹਾਂ।
ਤੇ ਅੱਜ ਚਿੱਤ ਕਰਦਾ ਸੀ ਵੀ ਕਾਸ਼ ਕਿਤੇ ਛੇਵਾਂ ਹੁੰਦਾ ਦਿਨ, ਤੇ ਕਾਸ਼ ਕਿਤੇ ਵੀਜ਼ਾ ਪੰਦਰਾਂ ਦਿਨ ਦਾ ਹੁੰਦਾ, ਅਸੀਂ ਪੰਦਰਾਂ ਦਿਨ ਤੁਹਾਡੇ ਕੋਲ ਰਹਿਣਾ ਸੀ, ਮਹੀਨੇ ਦਾ ਹੁੰਦਾ ਅਠਾਈ ਦਿਨ ਲਾਉਣੇ ਸੀ।
ਵਾਹ।
ਸਾਰੇ ਕੰਮ ਛੱਡ ਕੇ ਸੱਚੀ ਮੁੱਚੀ ਇਉਂ ਲੱਗਦਾ ਤੇ ਪਤਾ ਨਹੀਂ ਦਿਨ ਕਿਵੇਂ ਨਿਕਲ ਗਏ ਬਈ। ਜਦੋਂ ਤੁਰੇ ਸੀ ਇਉਂ ਲੱਗਦਾ ਸੀ ਵੀ ਯਾਰ ਉੱਥੇ ਇਹਨਾਂ ਤੋਂ ਬਿਨਾ ਕੋਈ ਨਹੀਂ ਜਾਣਦਾ। ਹੁਣ ਇਉਂ ਲੱਗਦਾ ਵੀ ਜਿੱਥੇ ਉਹਨੇ ਜਾਣਦੇ ਭੈਣਾਂ ਵੀਰ, ਇੱਥੇ ਮੁਹੱਬਤ ਵੱਧਦਾ।
ਬਿਲਕੁਲ।
ਤੁਹਾਡਾ ਧੰਨਵਾਦ।
ਧੰਨਵਾਦ ਤੁਹਾਡਾ, ਧੰਨਵਾਦ, ਸ਼ੁਕਰੀਆ ਰਾਧੇ ਬਾਈ।